ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਤਾਂ ਕੋਈ ਬਹੁਤਾ ਮੈਂ ਸਟੈਂਡ ਨਹੀਂ ਗਿਣਦਾ ਜੀ। ਕਦੇ ਉਹ ਅਕਾਲੀ ਦਲ 'ਚ ਰਹੇ ਨੇ, ਕਦੇ ਉਸ ਉਹਨਾਂ ਨੇ ਖਾਲਿਸਤਾਨ ਦੀ ਸਹੁੰ ਚੁੱਕੀ ਸੀ ਜੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨਾਲ, ਸਰਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਹੋਰਾਂ ਨਾਲ, ਬਾਕੀ ਹੋਰ ਬਰਨਾਲਾ ਸਾਹਿਬ ਵੀ ਸੀ ਜੀ।
ਹੂੰ। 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 ਜੀ।
ਫਿਰ ਉਹ ਕਾਂਗਰਸ ਦੇ ਵਿੱਚ ਫਿਰ ਆ ਗਏ ਜੀ।
ਹੂੰ।
ਤਾਂ ਦੇਖੋ, ਕੋਈ ਆਈਡੀਓਲੋਜੀਕਲ ਪੋਲਿਟਿਕਸ ਨਹੀਂ ਕਰਦੇ, ਕਿਉਂਕਿ ਦੇਖੋ ਬੰਦੇ ਦੀ ਸੋਚ ਨੀਤੀ ਤਾਂ ਇੱਕੋ ਹੋ ਸਕਦੀ ਹੈ ਨਾ, ਉਹ ਸਵੇਰੇ ਕੁਛ ਹੋਰ ਤੇ ਸ਼ਾਮਾਂ ਨੂੰ ਕੁਛ ਹੋਰ ਤਾਂ ਹੋ ਨਹੀਂ ਸਕਦੀ।
ਜੀ। ਹੂੰ।
ਤਾਂ ਇਸ ਤਰੀਕੇ ਨਾਲ ਹੀ ਉਹਨਾਂ ਦੇ ਪੁਰਖੇ ਸੀ ਜੀ।
ਹੂੰ।
ਕਦੇ ਤੁਸੀਂ ਲਾ ਲਓ ਅਬਦਾਲੀ ਦੇ ਨਾਲ ਚਲੇ ਜਾਂਦੇ ਸੀ, ਕਦੇ ਕਹਿੰਦੇ ਸੀ ਅਬਦਾਲੀ ਤੋਂ ਰਾਜੇ ਦਾ ਖਿਤਾਬ ਮਿਲ ਗਿਆ, ਕਦੇ ਕੀ ਮਿਲ ਗਿਆ, ਇਕੱਲੇ ਦਿੱਲੀ ਤਖਤ ਨਾਲ ਹੋ ਗਏ।
ਹੂੰ। ਹੂੰ।
ਤਾਂ ਦੇਖੋ, ਇਹ ਬੰਦੇ ਦੇ ਖੂਨ 'ਚ ਹੀ ਹੁੰਦਾ ਜੀ।
ਹੂੰ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕੌਮ ਨਾਲ ਵਫਾਦਾਰੀ ਕੀਤੀ ਸੀ, ਇਹਨਾਂ ਦੇ ਪੁਰਖਿਆਂ ਨੇ ਗੱਦਾਰੀਆਂ ਕੀਤੀਆਂ ਨੇ।
ਹੂੰ।
ਭਾੜਾ ਸਿੰਘ ਦੇ ਬਾਰੇ ਆਂਹਦੇ ਨੇ, ਫਰੀਦਕੋਟ ਦੇ ਰਾਜੇ ਸੀ ਵੀ ਉਹਨਾਂ ਨੇ ਤੁਸੀਂ ਲਾ ਲਓ ਇੱਕ ਕੱਟੇ ਦੇ ਭਾਈ ਪੰਜਾਬ ਵੇਚਤਾ ਸੀ ਅੰਗਰੇਜ਼ਾਂ ਨੂੰ।
ਜੀ। ਹੂੰ।
ਤਾਂ ਦੇਖੋ, ਕੋਈ ਬਹੁਤੀ ਕੋਈ ਮੈਂ ਉਹਨਾਂ ਨੂੰ ਆਦਰਸ਼ ਪੋਲੀਟੀਸ਼ੀਅਨ ਜਾਂ ਕੋਈ ਇਹੋ ਜਿਹਾ ਕੋਈ ਬਹੁਤ ਹੀ ਜ਼ਿਆਦਾ ਡੂੰਘੀ ਸੋਚ ਵਾਲੇ, ਆਈਡੀਓਲੋਜੀਕਲ ਪੋਲਿਟਿਕਸ ਕਰਨ ਵਾਲੇ, ਪੰਥ ਪੰਜਾਬ ਨੂੰ ਪਿਆਰ ਕਰਨ ਵਾਲੇ ਤਾਂ ਨਹੀਂ ਸਮਝਦਾ।
ਹੂੰ।